ਗੁਰਦਾਸਪੁਰ ਪਠਾਨਕੋਟ ਰੋਡ ਤੇ ਬਣੇ I R B ਦੇ ਕਾਨਵਾ ਟੂਲ ਬੈਰੀਅਰ ਤੇ ਟੂਲ ਕੱਟਣ ਲਈ ਰੱਖੇ ਮੁਲਾਜ਼ਮਾਂ ਵੱਲੋਂ ਇੱਕ ਅੰਮ੍ਰਿਤਧਾਰੀ ਸਿੱਖ ਕਾਰ ਮਾਲਕ ਦੀ ਪਗੜੀ ਉਤਾਰਨ ਤੇ ਦਾੜੀ ਪੁੱਟਣ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਵੱਲੋਂ ਚਾਰ ਦੋਸ਼ੀਆਂ ਤੇ ਦੋ ਸੌ ਪਚਾਨਵੇਂ ਏ, ਇੱਕ ਸੌ ਉਣੰਜਾ ਆਈਪੀਸੀ ਦੇ ਤਹਿਤ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਮੌਕੇ ਪੀੜਤ ਰਣਜੀਤ ਸਿੰਘ ਨੇ ਦੱਸਿਆ ਕਿ ਦੇਰ ਰਾਤ ਉਹ ਆਪਣੀ ਕਾਰ 'ਚ ਅੰਮ੍ਰਿਤਸਰ ਤੋਂ ਪਠਾਨਕੋਟ ਵਾਪਿਸ ਆ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਦੀ ਕਾਰ ਖਰਾਬ ਹੋ ਗਈ। ਉਹਨਾਂ ਵੱਲੋਂ ਆਪਣੀ ਕਾਰ ਨੂੰ ਇੱਕ ਟਿੱਪਰ ਦੇ ਪਿੱਛੇ ਬੰਨ੍ਹ ਕੇ ਪਠਾਨਕੋਟ ਨੂੰ ਜਾ ਰਹੇ ਸਨ ਤਾਂ ਉਹਨਾਂ ਵੱਲੋਂ ਜਦੋਂ ਟੋਲ ਬੈਰੀਅਰ ਕਾਨਵਾ ਪਹੁੰਚੇ ਤਾਂ ਉਹਨਾਂ ਨੇ ਟੂਲ ਟੈਕਸ ਕੱਟਣ ਤੋਂ ਬਾਅਦ ਬੂਮ ਬੈਰੀਅਰ ਉਹਨਾਂ ਦੀ ਕਾਰ ਉੱਪਰ ਡਿੱਗਿਆ। ਡਿੱਗਣ ਤੋਂ ਬਾਅਦ ਉਹਨਾਂ ਦੇ ਲੜਕੇ ਵੱਲੋਂ ਇਹ ਟੂਲ ਬੂਮ ਡਿੱਗਣ ਬਾਰੇ ਪੁੱਛਿਆ ਤਾਂ ਉਹਨਾਂ ਵੱਲੋਂ ਮੇਰੇ ਬੇਟੇ ਤੇ ਮੇਰੇ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਗਈ। ਇਹਨਾਂ ਦੇ ਮੁਲਾਜ਼ਮਾਂ ਵੱਲੋਂ ਉਹਨਾਂ ਦੀ ਪੱਗ ਉਤਾਰੀ ਗਈ ਤੇ ਮੇਰੀ ਦਾੜੀ ਪੁੱਟੀ ਗਈ। ਉਹਨਾਂ ਆਖਿਆ ਕਿ ਇਹਨਾਂ ਵੱਲੋਂ ਮੇਰੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਗਈ ਹੈ। ਪੀੜਤ ਰਣਜੀਤ ਸਿੰਘ ਵੱਲੋਂ ਐਸਐਸਪੀ ਪਠਾਨਕੋਟ ਤੋਂ ਦੋਸ਼ੀਆਂ ਦੇ ਖਿਲਾਫ ਉਚਿਤ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਗੱਡੀ ਬੜੇ ਆਰਾਮ ਨਾਲ ਅੱਗੇ ਕੀਤੀ ਆ, ਉਹਨਾਂ ਦਾ ਬੈਰੀਅਰ ਜਿਹੜਾ ਵਾ ਬੈਰੀਅਰ ਨੂੰ ਸੁੱਟ ਦਿੱਤਾ। ਉਹ ਕਾਰ ਦੇ ਸ਼ੀਸ਼ੇ ਤੇ ਵੱਜਾ, ਸ਼ੀਸ਼ਾ ਕਰੈਕ ਹੋ ਗਿਆ। ਬੇਟਾ ਕਾਰ ਚਲਾ ਰਿਹਾ ਸੀ, ਮੈਂ ਉਹ ਟਰੱਕ ਦੇ ਵਿੱਚ ਹੀ ਅੱਗੇ। ਉਹ ਆ ਕੇ ਜਦੋਂ ਉਹਨਾਂ ਨੇ ਆਖਿਆ ਵੀ ਤੁਸੀਂ ਇਹਦੇ ਤੇ ਬੇਟੇ ਨੇ ਕਿਹਾ ਵੀ ਤੁਸੀਂ ਸਾਡੇ ਗ- ਕਾਰ ਦਾ ਸ਼ੀਸ਼ਾ ਤੋੜ ਦਿੱਤਾ ਵਾ ਬੂਮ ਸੁੱਟ ਕੇ। ਉਹਨਾਂ ਆਖਿਆ ਤੁਸੀਂ ਸਾਡਾ ਬੈਰੀਅਰ ਤੋੜ ਦਿੱਤਾ। ਉਹ ਇਹਨਾਂ ਨੇ ਉਹਦੇ ਨਾਲ ਹੱਥੋਂ ਪਾਈ ਕਰਨੀ ਸ਼ੁਰੂ ਕਰ ਦਿੱਤੀ, ਉਹਨੂੰ ਮਾਰਿਆ ਕੁੱਟਿਆ। ਮੈਂ ਦੂਸਰੇ ਟਰੱਕ 'ਚੋਂ ਜਦੋਂ ਨਿਕਲ ਕੇ ਆਇਆ ਵਾਪਸ, ਮੈਂ ਆਉਂਦਿਆਂ ਵੇਖਿਆ ਤੇ ਮੈਂ ਆਣ ਕੇ ਵਿੱਚ ਘੁਸਰ ਕੇ ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਮੇਰੀ ਵੀ ਦਾੜੀ ਤੇ ਮੇਰੀ ਪੱਗ ਵੀ ਲਾਹਤੀ, ਮੇਰੀ ਦਾੜੀ ਵੀ ਨਾ ਪੁੱਟੀ।
ਇਸ ਮੌਕੇ ਤੇ ਜਦੋਂ ਐਸਐਚਓ ਇਕਬਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਟੂਲ ਟੈਕਸ ਕਾਨਵਾ ਤੇ ਇੱਕ ਕਾਰ ਚਾਲਕ ਰਣਜੀਤ ਸਿੰਘ ਨਾਲ ਝਗੜਾ ਹੋਣਾ ਝਗੜਾ ਹੋਣ ਦੀ ਗੱਲ ਸਾਹਮਣੇ ਆਈ ਸੀ। ਪੁਲਿਸ ਵੱਲੋਂ ਚਾਰ ਦੋਸ਼ੀਆਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਕਾਲ ਆਈ ਵੀ ਟੋਲ ਪਲਾਜ਼ੇ ਤੇ ਜਿਹੜੀ ਗੱਡੀ ਹੈਗੀ ਆ ਉਹ ਖੜੀ ਹੈ, ਮਤਲਬ ਕੋਈ ਬਾਹਰੋਂ ਝਗੜਾ ਕਰ ਰਹੇ ਬੰਦੇ। ਅਸੀਂ ਮੌਕੇ ਤੇ ਗਏ ਆ, ਮੌਕੇ ਤੇ ਜਾ ਕੇ ਦੇਖਿਆ ਵੀ ਉਹ ਜਿਹੜਾ ਰਣਜੀਤ ਸਿੰਘ ਤੇ ਉਹਦਾ ਮੁੰਡਾ ਸੀਗਾ, ਹੁਣ ਟੋਲ ਪਲਾਜ਼ੇ ਵਿੱਚ ਸੰਬੰਧ ਕੋਈ ਤਤਕਾਲ ਹੋਇਆ, ਉਸ ਸੰਬੰਧ ਜਿਹੜੀ ਦੋ ਸੈਕਸ਼ਨ ਧਾਰਾ ਜੋ ਕੇਸ ਰਜਿਸਟਰ ਕੀਤਾ, ਕਾਰਵਾਈ ਕੀਤੀ ਜਾ ਰਹੀ।
ਗੁਰਦਾਸਪੁਰ ਤੋਂ Azad Tv News ਦੇ ਲਈ ਦੀਪਕ ਕੁਮਾਰ ਕੀ ਰਿਪੋਰਟ।